ਕਿਸੇ ਹੋਰ ਵਿਅਕਤੀ ਨਾਲ ਫੋਟੋ ਖਿਚਵਾਉਣ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। jalandhar ਦੇ ਲੋਹੀਆ ਦੇ ਜਸ਼ਮੇਰ ਪਿੰਡ ਦੇ ਵਿੱਚ ਪਤੀ ਨੇ ਆਪਣੇ ਭਰਾ, ਭਾਬੀ ਅਤੇ ਮਾਂ ਨਾਲ ਮਿਲ ਕੇ ਆਪਣੀ ਪਤਨੀ ਨੂੰ ਲੋਹੇ ਦੀ ਪਾਈਪ ਅਤੇ ਇੱਕ ਹੋਰ ਲੁਕੀਲੀ ਚੀਜ਼ ਦੇ ਨਾਲ ਕੁੱਟ ਕੇ ਮਾਰ ਦਿੱਤਾ ਹੈ। ਕਸੂਰ ਇਸ ਦਾ ਸੀ ਕਿ ਪਤਨੀ ਦੀ ਦੂਜੇ ਆਦਮੀ ਨਾਲ ਪਤੀ ਨੇ ਫੋਟੋ ਦੇਖ ਲਈ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ।
ਹਾਂਜੀ ਸਰ, ਕੀ ਨਾਮ ਹੈ ਅਤੇ ਕਿਹੜਾ ਪਿੰਡ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰਾ ਪਿੰਡ ਅਪਰਾ ਜੀ, ਮੇਰਾ ਨਾਂ ਰਾਣਾ ਹੈ ਜੀ। ਮੇਰੀ ਲੜਕੀ ਦਾ ਦਸ ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੇਰ ਪਿੰਡ ਭਾਈਚਾਰੇ ਦੇ ਵਿੱਚ। ਉਹ ਉਹਦੇ ਘਰਦਿਆਂ ਨੇ ਕੁੱਟਮਾਰ ਕਰਕੇ ਸਾ ਸਾਰੇ ਪਰਿਵਾਰ ਨੇ, ਉਹਦੇ ਘਰ ਵਾਲੇ ਨੇ, ਉਹਦੀ ਜਠਾਣੀ ਨੇ, ਉਹਦੇ ਜੇਠ ਨੇ, ਸੱਸ ਨੇ, ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ, ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਪੰਚਾਇਤ ਨੇ, ਸਰਪੰਚ ਨੇ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰਕੇ ਪੁਲਿਸ ਮੰਗਵਾਈ ਗਈ। ਉਹਨਾਂ ਨੇ ਛਡਾ ਕੇ ਕਹਿ ਕੇ ਹਸਪਤਾਲ ਲੋਹੀਆਂ ਥਾਣੇ 'ਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਹਨਾਂ ਨੇ ਜ਼ਿਆਦਾ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ jalandhar ਸਿਵਲ 'ਚ। ਉਹਨਾਂ ਨੇ ਤਿੰਨ ਚਾਰ ਦਿਨ ਰੱਖੀ ਉੱਥੇ। ਹਾਲਤ ਜ਼ਿਆਦਾ ਖਾਰ ਖਰਾਬ ਹੋਣ ਦੀ ਖਾਤਰ ਉਹਨਾਂ amritsar ਰੈਫਰ ਕਰਤੀ। ਰਸਤੇ ਦੇ ਵਿੱਚ ਗੁੱਡੀ ਦਮ ਤੋੜ ਗਈ ਆ ਕੁੱਟਮਾਰ ਦੀ ਖਾਤਰ।
ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, ਇੱਕ ਸੌ ਬਾਰਾਂ ਨੰਬਰ 'ਤੇ ਕੀਤੀ ਸੀ। ਉਹਨਾਂ ਨੇ ਸਾਰਾ ਸਾਡੀ ਸੁਣਵਾਈ ਕੀਤੀ, ਬਹੁਤ ਵਧੀਆ ਸਾਡੀ ਸੁਣਵਾਈ ਕੀਤੀ ਗਈ ਮੁਲਾਜ਼ਮਾਂ ਨੇ, ਸਾਡੀ ਬਹੁਤ ਵਧੀਆ ਕਰਦੇ ਉਹ ਪੁੱਛਦੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਸਾਡੀ ਗੁ- ਗੁੱਡੀ ਨੂੰ ਇਨਸਾਫ ਮਿਲਿਆ ਜਾਵੇ, ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ, ਉਹਨਾਂ ਨੂੰ ਅਰੈਸਟ ਕਰਕੇ ਹਵਾਲਾਤ ਭੇਜੇ ਜਾਣ। ਜਿੰਨਾ ਕੁ ਨਹੀਂ ਫੜ ਹੁੰਦੇ ਸਾਰੇ, ਦੋ ਫੜੇ ਆ, ਤਿੰਨ ਨਹੀਂ ਫੜ ਹੁੰਦੇ, ਅਸੀਂ ਉਹਨਾਂ ਤੱਕ ਸੰਸਕਾਰ ਨਹੀਂ ਕਰਾਂਗੇ। ਅਸੀਂ ਇਹ ਮੰਗ ਚਾਹੁੰਦੇ ਹਾਂ। ਨਹੀਂ ਕੀਤਾ ਜਾਵੇਗਾ, ਅਸੀਂ ਰੋਡ ਦੇ ਉੱਪਰ ਧਰਨੇ ਲਾਏ ਜਾਣਗੇ।
ਸੋ ਦੱਸ ਦਈਏ ਕਿ ਪਤੀ ਆਪਣੀ ਪਤਨੀ ਦੇ ਚਰਿੱਤਰ ਦੇ ਉੱਤੇ ਸ਼ੱਕ ਕਰਦਾ ਸੀ, ਜਿਸ ਦੇ ਚੱਲਦੇ ਉਸਨੇ ਅਜਿਹਾ ਖੌਫਨਾਕ ਕਦਮ ਚੁੱਕਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।